ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਦੇ ਵਿੱਚ NRI ਦੇ ਉੱਪਰ ਹੋਏ ਹਮਲੇ ਨੂੰ ਲੈ ਕੇ ਸਾਹਮਣੇ ਆਈ ਹੈ। ਕਈ ਕੜੀਆਂ ਅਜਿਹੀਆਂ ਜੁੜੀਆਂ ਜਿਸ ਨੇ ਮਾਮਲੇ ਦੀ ਸੱਚਾਈ ਨੂੰ ਪੂਰੀ ਤਰ੍ਹਾਂ ਖੋਲ ਕੇ ਰੱਖ ਦਿੱਤਾ ਹੈ। ਵੱਡਾ ਖੁਲਾਸਾ ਹੋਇਆ ਹੈ, ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਆਖਿਰ ਇਹ ਹਮਲਾ ਕਰਨ ਵਾਲੇ ਕੌਣ ਸੀਗੇ। ਸ਼ੰਕਾ ਜਤਾਈ ਜਾ ਰਹੀ ਸੀ ਕਿ ਆਖਿਰ ਇਹਨਾਂ ਨੇ ਆਰਸੀ ਲੈਣ ਦੇ ਬਹਾਨੇ ਕਿਸ ਤਰ੍ਹਾਂ ਘਰ ਦੇ ਵਿੱਚ ਵੜ ਕੇ ਉਸ ਪਰਿਵਾਰ ਦੇ ਉੱਪਰ ਗੋਲੀਆਂ ਚਲਾਈਆਂ ਨੇ, ਪਰ ਇਹ ਹਮਲਾਵਰ ਕੌਣ ਸੀਗੇ? ਸਭ ਤੋਂ ਵੱਡੀ ਤੇ ਹੈਰਾਨੀ ਵਾਲੀ ਇਹ ਗੱਲ ਹੈ ਕਿ ਆਖਿਰ ਹਮਲਾ ਕਰਨ ਵਾਲੇ ਕੋਈ ਸ਼ਰਾਰਤੀ ਅਨਸਰ ਨਹੀਂ, ਬਲਕਿ ਪੂਰੀ ਸਾਜ਼ਿਸ਼ ਰਚੀ ਗਈ ਸੀ, ਪੂਰੀ ਪਲੈਨਿੰਗ ਕੀਤੀ ਗਈ ਸੀ ਤੇ ਇਸ ਘਟਨਾ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜਿਹੜੀ ਪਲੈਨਿੰਗ ਕੀਤੀ ਗਈ, ਉਹ ਕਿਤੇ Punjab ਦੇ ਵਿੱਚ ਨਹੀਂ ਬਲਕਿ ਅਮਰੀਕਾ ਦੇ ਵਿੱਚ ਬੈਠ ਕੇ ਇੱਕ ਪਰਿਵਾਰ ਦੇ ਵੱਲੋਂ ਕੀਤੀ ਗਈ। ਤੇ ਉਹ ਪਰਿਵਾਰ ਜਿਹੜਾ ਹੈ ਮਕਾਨ ਮਾਲਕ ਸੁਖਚੈਨ ਦੀ ਪਹਿਲੀ ਪਤਨੀ ਦੇ ਪਰਿਵਾਰ ਵਾਲੇ ਸੀ, ਕਿਉਂਕਿ ਉਹਨਾਂ ਦੀ ਪਹਿਲੀ ਪਤਨੀ ਦੇ ਵੱਲੋਂ ਸੁਸਾਈਡ ਕੀਤਾ ਗਿਆ ਸੀਗਾ, ਆਤਮ ਹੱਤਿਆ ਕੀਤੀ ਗਈ ਸੀ, ਜਿਸ ਤੋਂ ਬਾਅਦ ਉਸ ਪਤਨੀ ਦਾ ਪਰਿਵਾਰ, ਪੇਕਾ ਪਰਿਵਾਰ ਜੋ ਸੀ, ਉਹ ਪੂਰੀ ਤਰ੍ਹਾਂ ਨਾਰਾਜ਼ ਸੀ ਕਿ ਉਸਦੇ ਸਹੁਰੇ ਪਰਿਵਾਰ ਵਾਲਿਆਂ ਨੇ ਉਹਨਾਂ ਦੀ ਬੇਟੀ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਕੀਤਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਬਦਲਾ ਲੈਣ ਦੇ ਲਈ ਪੂਰੀ ਸਾਜ਼ਿਸ਼ ਰਚੀ, ਪੂਰੀ ਪਲੈਨਿੰਗ ਕੀਤੀ ਤੇ ਉਹਨਾਂ ਨੂੰ ਮੌਤ ਦੇ ਅੰਜਾਮ ਤੱਕ ਪਹੁੰਚਾਉਣ ਦੇ ਲਈ ਲੋਕਾਂ ਨੂੰ ਸੁਪਾਰੀ ਦਿੱਤੀ ਹੈ। ਇਹ ਸ਼ਰਾਰਤੀ ਅਨਸਰ ਕੋਈ ਅਣਜਾਣ ਵਿਅਕਤੀ ਨਹੀਂ ਸੀ, ਬਲਕਿ ਪੂਰੀ ਸੁਪਾਰੀ ਦੇ ਕੇ ਪਲੈਨਿੰਗ ਕੀਤੀ ਗਈ ਸੀ, ਤਾਂ ਜੋ ਕਿਉਂਕਿ ਉਹ NRI ਪਰਿਵਾਰ ਜੋ Punjab ਵਾਪਸ ਪਰਤ ਚੁੱਕਿਆ ਸੀਗਾ, ਜਿਸ ਤੋਂ ਬਾਅਦ ਇਸ ਸਾਜ਼ਿਸ਼ ਦੀ ਪਲੈਨਿੰਗ ਕੀਤੀ ਗਈ ਹੈ। ਤੇ ਕਿਸ ਤਰ੍ਹਾਂ ਖੁਲਾਸਾ ਹੋਇਆ, ਵਿਸਤਾਰ ਨਾਲ ਦੱਸ ਦਿਆਂ ਤੁਹਾਨੂੰ। ਇਹ ਮਾਮਲਾ ਜਿਹੜਾ ਹੈ 24 ਅਗਸਤ 7 ਮਿੰਟ ਤੇ ਅੰਮ੍ਰਿਤਸਰ ਦੇ ਦੁਬਰਜੀ ਦੇ ਵਿੱਚ ਵਾਪਰਿਆ ਸੀਗਾ। ਪਿੰਡ ਦੇ ਵਿੱਚ ਇੱਕ NRI ਪਰਿਵਾਰ ਦੇ ਘਰ ਵਿੱਚ ਇਹ ਦਾਖਲ ਹੋਏ ਨੇ ਲੁਟੇਰੇ, ਜਿਨ੍ਹਾਂ ਨੇ ਸ਼ਰੇਆਮ ਗੋਲੀਆਂ ਚਲਾਈਆਂ। 24 ਘੰਟਿਆਂ ਦੇ ਅੰਦਰ ਹੀ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਟਰੇਸ ਕਰ ਲਿੱਤਾ ਗਿਆ, ਕਿਉਂਕਿ DGP ਗੌਰਵ ਯਾਦਵ ਦੇ ਵੱਲੋਂ ਇਸ ਮਾਮਲੇ ਨੂੰ ਸੁਲਝਾਉਣ ਦੇ ਲਈ 24 ਘੰਟੇ ਦਿੱਤੇ ਗਏ ਸੀਗੇ, ਹਦਾਇਤ ਦਿੱਤੀ ਗਈ ਸੀ ਕਿ 24 ਘੰਟਿਆਂ ਦੇ ਅੰਦਰ ਇਸ ਮਾਮਲੇ ਨੂੰ ਸੁਲਝਾਉਣਾ ਚਾਹੀਦਾ ਹੈ। ਤਾਂ ਪੁਲਿਸ ਦੇ ਵੱਲੋਂ ਇਸ ਅੰਨ੍ਹੇ ਦੀ ਗੁੱਥੀ ਨੂੰ ਸੁਲਝਾ ਲਿੱਤਾ ਗਿਆ ਹੈ। ਪੰਜ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਹੁਣ ਤੱਕ। ਦੱਸ ਦਈਏ ਕਿ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਵਿੱਚ NRI Sukhchain Singh ਦਾ ਸਹੁਰਾ ਸਵਰਨ ਸਿੰਘ ਮੌਜੂਦ ਹੈ। ਤਾਂ ਦੱਸ ਦਈਏ ਕਿ ਸਹੁਰਾ ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਸਹੁਰਿਆਂ ਨੇ ਹੀ ਪੂਰੀ ਸਾਜ਼ਿਸ਼ ਰਚੀ ਸੀ। ਅਮਰੀਕਾ ਦੇ ਵਿੱਚ ਬੈਠੀ ਉਸ ਦੀ ਸਾਲੀ ਅਤੇ ਸਾਲੇ ਸਾਂਢੂ ਨੇ ਪੂਰਾ ਕਾਂਡ ਕਰਵਾਇਆ। ਅਮਰੀਕਾ ਦੇ ਵਿੱਚ ਬੈਠ ਕੇ ਜੋ ਇਹ ਬੰਦੇ ਨੇ ਉਹਨਾਂ ਨੂੰ ਹਾਇਰ ਕੀਤਾ ਹੈ, ਉਹਨਾਂ ਨੂੰ ਪੈਸੇ ਟ੍ਰਾਂਸਫਰ ਕੀਤੇ ਅਤੇ ਫਿਰ ਇਹ ਪੂਰਾ ਕਾਂਡ ਕਰਵਾਇਆ। ਦੱਸ ਦਈਏ ਕਿ ਸੁਖਚੈਨ ਸਿੰਘ ਦੇ ਗੋਲੀਆਂ ਮਰਵਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਪੂਰੇ ਮਾਮਲੇ ਨੂੰ ਟ੍ਰੇਸ ਕਰ ਲਿਆ ਹੈ। ਪੁਲਿਸ ਦੇ ਸਾਹਮਣੇ ਮਾਮਲਾ ਆਇਆ ਤਾਂ ਸਭ ਤੋਂ ਪਹਿਲਾਂ ਜਦੋਂ ਪਰਿਵਾਰ ਦੇ ਬਿਆਨ ਇਸ ਘਟਨਾ ਤੋਂ ਬਾਅਦ ਲਏ ਜਾਂਦੇ ਨੇ, ਤਾਂ ਪਰਿਵਾਰ ਦੇ ਵੱਲੋਂ ਸ਼ੱਕ ਜਤਾਇਆ ਜਾਂਦਾ ਹੈ ਕਿ ਸੁਖਚੈਨ ਸਿੰਘ ਦੀ ਪਹਿਲੀ ਪਤਨੀ ਦੇ ਪੇਕੇ ਪਰਿਵਾਰ ਦੇ ਉੱਪਰ ਸ਼ੱਕ ਜਤਾਇਆ।
ਕਿਉਂਕਿ ਉਹਨਾਂ ਦੇ ਵੱਲੋਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਸੀਗਾ, ਕਿਉਂਕਿ ਉਹਨਾਂ ਦੀ ਪਹਿਲੀ ਪਤਨੀ ਨੇ ਸੁਸਾਈਡ ਕਰ ਲਿਆ ਸੀਗਾ ਤੇ ਉਸਦੇ ਸਹੁਰੇ ਦੇ ਵੱਲੋਂ ਕਿਹਾ ਗਿਆ ਸੀ ਕਿ ਜਿੱਥੇ ਸਾਡੀ ਕੁੜੀ ਗਈ ਹੈ, ਤੈਨੂੰ ਵੀ ਉੱਥੇ ਹੀ ਪਹੁੰਚਾਵਾਂਗੇ, ਕਿਉਂਕਿ ਸਾਲ 2022 ਦੇ ਵਿੱਚ ਸੁਖਚੈਨ ਸਿੰਘ ਦੀ ਪਹਿਲੀ ਪਤਨੀ ਰਾਜਵਿੰਦਰ ਕੌਰ ਦੇ ਵੱਲੋਂ ਸੁਸਾਈਡ ਕੀਤਾ ਗਿਆ ਸੀ ਇਸੇ ਘਰ ਦੇ ਵਿੱਚ, ਜਿਸ ਘਰ ਦੇ ਵਿੱਚ ਇਹ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਉਹ ਤਸਵੀਰਾਂ ਵੀ ਤੁਹਾਡੇ ਸਾਹਮਣੇ ਆਈ ਕਿ ਕਿਸ ਤਰ੍ਹਾਂ ਫਾਇਰਿੰਗ ਕੀਤੀ ਗਈ ਇਹਨਾਂ ਦੇ ਉੱਪਰ। ਹਾਲਾਂਕਿ ਛੋਟੇ ਬੱਚੇ ਵੀ ਉਸ ਸਮੇਂ ਸਾਹਮਣੇ ਸੀਗੇ ਤੇ ਰੋ ਰੋ ਕੇ ਦੁਹਾਈ ਪਾ ਰਹੇ ਸੀ ਕਿ ਨਾ ਗੋਲੀਆਂ ਮਾਰੀਆਂ ਜਾਣ। ਤਾਂ ਰਜਿੰਦਰ ਕੌਰ ਨੇ ਸੁਸਾਈਡ ਕਰਨ ਤੋਂ ਬਾਅਦ ਉਸਦਾ ਸਹੁਰਾ ਪਰਿਵਾਰ ਜਿਹੜਾ ਕਾਫੀ ਜ਼ਿਆਦਾ ਨਾਰਾਜ਼ ਚੱਲ ਰਿਹਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਰਾਜਵਿੰਦਰ ਦੀ ਸੁਸਾਈਡ ਦਾ ਜ਼ਿੰਮੇਵਾਰ ਉਸਦਾ ਪਤੀ ਤੇ ਉਸਦਾ ਪੂਰਾ ਪਰਿਵਾਰ ਹੈ, ਕਿਤੇ ਨਾ ਕਿਤੇ ਹੱਥ ਸ਼ਾਮਿਲ ਹੈ ਉਸਦੇ ਸੁਸਾਈਡ ਕਰਨ ਦੇ ਮਾਮਲੇ ਦੇ ਵਿੱਚ। ਤਾਂ ਉਸ ਨੂੰ ਮਜਬੂਰ ਕੀਤਾ ਗਿਆ ਸੀ ਸ਼ਾਇਦ ਸੁਸਾਈਡ ਕਰਨ ਨੂੰ, ਜਿਸ ਦੇ ਚੱਲਦੇ ਪਹਿਲੀ ਪਤਨੀ ਦੇ ਪੇਕੇ ਪਰਿਵਾਰ ਦੇ ਵੱਲੋਂ ਪੂਰੀ ਸਾਜ਼ਿਸ਼ ਰਚੀ ਗਈ ਹੈ। ਪੇਕਾ ਪਰਿਵਾਰ ਉਹਨਾਂ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਗਏ ਸੀ ਕਿ ਉਸ ਦੀ ਸੱਸ ਦੇ ਉੱਤੇ ਵੀ ਇਹ ਇਲਜ਼ਾਮ ਲੱਗੇ ਨੇ ਕਿ ਪੂਰੇ ਪਰਿਵਾਰ ਨੂੰ ਜੋ ਜੇਲ੍ਹ ਅੰਦਰ ਦੇਣ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਜਾ ਰਹੀ ਹੈ, ਉਹ ਤਾਂ ਕਰਕੇ ਹੀ ਰਹਿਣਗੇ। ਜਦੋਂ ਉਹਨਾਂ ਦੀ ਬੇਟੀ ਨੇ ਸੁਸਾਈਡ ਕੀਤਾ ਤਾਂ ਉਸ ਪੇਕਾ ਪਰਿਵਾਰ ਦੇ ਵੱਲੋਂ ਪੂਰੀ ਜਦੋਜਹਿਦ ਕੀਤੀ ਗਈ ਕਿ ਉਹਨਾਂ ਨੂੰ ਇਨਸਾਫ ਮਿਲੇ, ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਇਨਸਾਫ ਨਹੀਂ ਮਿਲ ਰਿਹਾ ਤਾਂ ਉਹਨਾਂ ਨੇ ਇਸ ਦਾ ਬੀੜਾ ਖੁਦ ਹੀ ਚੱਕ ਲਿਆ, ਖੁਦ ਹੀ ਉਹਨਾਂ ਨੂੰ ਉੱਪਰ ਪਹੁੰਚਾਉਣ ਦੀ ਸਾਜ਼ਿਸ਼ ਰਚੀ ਤਾਂ ਕਿ ਕਤਲ ਕਰਵਾ ਦੇਵਾਂਗੇ ਤਾਂ ਸਾਨੂੰ ਇਨਸਾਫ ਮਿਲ ਜਾਏਗਾ, ਪਰ ਕਤਲਾਨਾ ਹਮਲਾ ਕਰਵਾਇਆ ਗਿਆ, ਪੂਰੀ ਸਾਜ਼ਿਸ਼ ਰਚੀ ਗਈ। ਦੱਸਦੇ ਕਿ ਸੁਖਚੈਨ ਸਿੰਘ ਜੋ ਕਿ ਰਾਜਵਿੰਦਰ ਦਾ ਪਤੀ ਹੈ, ਤਾਂ ਉਸਦੇ ਉੱਪਰ ਕਤਲਾਨਾ ਹਮਲਾ ਕਰਾਉਣ ਦੀ ਸਾਜ਼ਿਸ਼ ਬਣਾ ਦਿੱਤੀ ਗਈ ਹੈ। ਦੱਸਦੇ ਕਿ ਅਮਰੀਕਾ ਦੇ ਵਿੱਚ ਉਸਦੀ ਸਾਲੀ ਮੌਜੂਦ ਹੈ ਅਤੇ ਕੁਲਵਿੰਦਰ ਕੌਰ ਜੀ ਦਾ ਨਾਮ ਦੱਸਿਆ ਜਾ ਰਿਹਾ ਹੈ। ਦੇ ਨਾਲ ਹੀ ਦੱਸ ਦਈਏ ਕਿ ਸੁਖਵਿੰਦਰ ਸਿੰਘ ਜੋ ਉਹਦਾ ਸਾਲਾ ਹੈ, ਅਮਰੀਕਾ ਦੇ ਮਿਲਵਾਕੀ ਦੇ ਵਿੱਚ ਰਹਿੰਦਾ ਹੈ ਤੇ ਹੋਰ ਇਸ ਤੋਂ ਇਲਾਵਾ ਜਸਵੀਰ ਸਿੰਘ ਜੋ ਉਹਦਾ ਸਾਂਢੂ ਹੈ, ਜੋ ਅਮਰੀਕਾ ਦੇ ਵਿੱਚ ਹੀ ਮਿਲਵਾਕੀ ਦੇ ਵਿੱਚ ਰਹਿੰਦਾ ਹੈ। ਉਹਨਾਂ ਸਾਰਿਆਂ ਨੇ ਮਿਲ ਕੇ ਪੂਰੀ ਸਾਜ਼ਿਸ਼ ਰਚੀ ਹੈ, ਅਮਰੀਕਾ ਦੇ ਵਿੱਚ ਬੈਠ ਕੇ ਪਲੈਨਿੰਗ ਕੀਤੀ ਹੈ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਅਮਰੀਕਾ ਤੋਂ ਸੁਖਚੈਨ ਸਿੰਘ ਭਾਰਤ ਵਾਪਸ ਆ ਚੁੱਕਾ ਹੈ, Punjab ਪਹੁੰਚ ਗਿਆ, ਤਾਂ ਹੁਣ ਪਲੈਨਿੰਗ ਨੂੰ ਅੰਜਾਮ ਦਿੱਤਾ ਜਾਵੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੱਡਾ ਕਾਂਡ ਕਰਵਾਇਆ ਗਿਆ, ਹਮਲਾ ਕਰਵਾਇਆ, ਕਾਤਲਾਨਾ ਹਮਲਾ ਕਰਵਾਇਆ ਤਾਂ ਜੋ ਉਸ ਦੀ ਮੌਤ ਹੋ ਜਾਵੇ ਤੇ ਮੈਂ ਆਪਣੀ ਧੀ ਦੀ ਮੌਤ ਦਾ ਬਦਲਾ ਲੈ ਸਕਾਂ। ਪਰ ਇਸ ਗੱਲਾਂ ਦਾ ਉਦੋਂ ਖੁਲਾਸਾ ਹੋਇਆ ਜਦੋਂ ਪੁਲਿਸ ਦੇ ਵੱਲੋਂ ਪੂਰੀ ਤਰ੍ਹਾਂ ਮੁਸਤੈਦੀ ਦੇ ਨਾਲ ਇਸ ਕੇਸ ਨੂੰ ਸੁਲਝਾਇਆ ਗਿਆ। 24 ਘੰਟਿਆਂ ਦੇ ਅੰਦਰ ਹਰ ਉਸ ਪੁਆਇੰਟ ਤੇ ਚੱਪੇ ਚੱਪੇ ਤੇ ਛਾਪੇ ਮਾਰੇ ਗਏ, ਉਹਨਾਂ ਲੋਕਾਂ ਨੂੰ ਕਾਬੂ ਕੀਤਾ ਗਿਆ ਜਿਹੜੇ ਇਸ ਪਲੈਨਿੰਗ ਦੇ ਵਿੱਚ, ਸਾਜ਼ਿਸ਼ ਦੇ ਵਿੱਚ ਸ਼ਾਮਿਲ ਸੀ। ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਤੁਸੀਂ ਆਪ ਹੀ ਸੁਣ ਲਵੋ ਕਿ ਕਿਸ ਤਰ੍ਹਾਂ ਇਸ ਪਲੈਨਿੰਗ ਨੂੰ ਅੰਜਾਮ ਦਿੱਤਾ ਗਿਆ।
मसला था, उसको सुलझा लिया गया है। उसमें उसके दो परिवारों का आपसी झगड़ा था। दोनों परिवार अमेरिका में रहते थे और जो दूसरा आपसी उसका आपसी रंजिश का बात था, उसी के तहत उन्होंने यहाँ से सुपारी दे के उनके घर बंदे भेजे थे और उन आदमियों के हम काफ़ी पीछे लगे हुए हैं और इस केस को कंप्लीट हमने सॉल्व कर लिया है। It is a matter of time when the two जो हमलावर में उनको कब अरेस्ट किया जाता है। अरेस्ट उन्होंने बाहर से फंडिंग करके ये काम करवाया है। दोनों परिवार बाहर हैं, NRI परिवार है, उनको मालूम था कि ये आदमी इस वक्त यहाँ आया हुआ है। उन्होंने हायर करके अपने जो कि होशियारपुर डिस्ट्रिक्ट में उसके पेरेंट्स रहते थे, उनके ऊपर भी पर्चा दर्ज है और हमने इसमें टोटल 5 आदमी जेड़े गिरफ्तार कर लिए हैं। और बाकी इसकी मनी की डिटेल जो वहाँ से ट्रांसफ़र हुई है यहाँ से आफ्टर the crime, वो भी हमने वर्कआउट कर लिया है। Soon we will arrest the other हमलावर, उनको अरेस्ट कर लेंगे।
कितने अरेस्ट कर लिए अब?
5 अरेस्ट हो गए, 5।
5।
जी।
तो इसमें सुपारी वहाँ बाहर से आई थी?
बाहर से ਕ੍ਰਾਈਮ ਹੋਣੇ ਕੇ ਬਾਅਦ ਕਰੀਬ 11:30 ਵਜੇ ਬਾਹਰੋਂ ਜਿਹੜੇ ਕੁਛ ਆ ਜਿਹੜੇ ਉਹਦੇ ਪੈਸੇ ਜਿਹੜੇ ਇਹਨਾਂ ਦੇ ਕ੍ਰਾਈਮ ਕਮਿਟ ਕਰਨ ਤੋਂ ਬਾਅਦ ਉਹਨਾਂ ਨੇ ਇੱਕ ਬੰਦੇ ਨੂੰ ਪੇ ਕੀਤੇ ਆ, ਉਹ ਪੈਸਿਆਂ ਦੀ ਸਾਨੂੰ ਡਿਟੇਲ ਮਿਲ ਗਈ ਆ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਆ। ਅਸੀਂ ਸੂਨ ਜਿਹੜੇ ਬੰਦਿਆਂ ਨੇ ਅਟੈਕ ਵੀ ਕੀਤਾ ਉਹ ਵੀ ਸਾਡੇ ਰਡਾਰ 'ਚ ਆ, ਸਾਡੀਆਂ ਪਾਰਟੀਆਂ ਜਿਹੜੀਆਂ they are on behind them ਤੇ ਜਲਦੀ ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਾਂਗੇ।